ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਨੇ ਭੇਜਣੇ ਆ, ਸਾਡੀਆਂ ਸਰ ਐਮਬੈਸੀਆਂ ਨੂੰ ਦੇਣ, ਸਾਡੇ ਐਮਬੈਸੀਆਂ ਦੇ ਅਧਿਕਾਰੀ ਉਹਨਾਂ ਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰਨ। ਐਦਾਂ ਨਾ ਲਿਆਂਦਾ ਜਾਵੇ ਜਿੱਦਾਂ ਐਰਕਾ ਲਿਆਂਦਾ ਜਾਵੇ। ਇਹ ਬਹੁਤ ਜਿਹੜਾ ਮਤਲਬ ਮਨੁੱਖੀ ਮਤਲਬ ਜਿਹੜਾ ਉਹ ਅਧਿਕਾਰਾਂ ਦਾ ਘਾਣ ਹੋਇਆ। ਇਸ ਕਰਕੇ ਮਤਲਬ ਜਦੋਂ ਵੀ ਲਿਆਉਣੇ ਅੱਗੋਂ, ਜਦੋਂ ਵੀ ਸਾਡਾ ਕੋਈ ਬੰਦਾ ਡਿਪੋਰਟ ਕਰਨਾ, ਉਹਨਾਂ ਨੂੰ ਲੱਗਦਾ ਕਿ ਬੰਦਾ ਅਸੀਂ ਵਾਪਸ ਭੇਜਣਾ ਗੈਰ ਕਾਨੂੰਨੀ ਆ, ਉਹ ਸਾਡੀ ਐਮਬੈਸੀ ਨੂੰ ਦੇਣ।
ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਪ੍ਰੈਸ ਕਾਨਫਰੰਸ?
ਨਹੀਂ, ਮੈਂ ਇਹ ਕਹਿਣਾ ਚਾਹੁੰਦਾ ਸੀਗਾ ਕਿ ਅੱਜ ਜਿਹੜੀਆਂ ਖਬਰਾਂ ਬੀਤੇ ਕੱਲ ਜਿਹੜਾ ਅਮਰੀਕਨ ਜਹਾਜ਼ ਦੇ ਉੱਤੇ ਜਿਹੜੇ ਸਾਡੇ U S A ਤੋਂ ਡਿਪੋਰਟ ਹੋ ਕੇ ਭਾਰਤੀ ਆਏ ਇੱਕ ਸੌ ਚਾਰ ਭਾਰਤੀ, ਉਹਨਾਂ ਬਾਰੇ ਅੱਜ ਸਵੇਰੇ, ਕੱਲ ਤਾਂ ਇਹ ਖਬਰਾਂ ਜ਼ਿਆਦੀਆਂ ਪ੍ਰਕਾਸ਼ਿਤ ਨਹੀਂ ਹੋਈਆਂ, ਪਰ ਜਦੋਂ ਬੰਦੇ ਹੋਰ ਮਿਲੇ, ਉਹਨਾਂ ਨੇ ਜਿਹੜੀ ਹੱਡਬੀਤੀ ਸੁਣਾਈ, ਜਿਹੜਾ ਉਹਨਾਂ ਨੇ ਕਿਹਾ ਕਿ ਸਾਨੂੰ ਹੱਥ ਕੜੀਆਂ ਲਾ ਕੇ ਲਿਆਂਦਾ, ਸਾਨੂੰ ਪੈਰਾਂ ਨੂੰ ਜੰਜੀਰਾਂ ਜਿਹੜੀਆਂ ਉਹ ਮਾਰ ਕੇ ਲਿਆਂਦਾ। ਮੈਂ ਸਮਝਦਾ ਕਿ ਮਨੁੱਖੀ ਅਧਿਕਾਰਾਂ ਦੀ ਜਿਹੜੀ ਆ ਬਹੁਤ ਵੱਡੀ ਘੋਰ ਉਲੰਘਣਾ ਹੈ। ਸਰ, ਇਹਨੂੰ ਨਾ ਸਮਝਣ ਦੀ ਲੋੜ ਹੈ। ਮੈਂ ਤੁਹਾਨੂੰ ਮੀਡੀਆ ਵਾਲੇ ਦੋਸਤਾਂ ਨੂੰ ਕਹੂੰਗਾ ਕਿ ਇਹ ਜੋ ਕੁਝ ਹੋਇਆ ਜਾਂ ਹੋਣਾ ਅਜੇ, ਇਹਨੂੰ ਬੜੀ ਗੰਭੀਰਤਾ ਨਾਲ ਸਮਝਣ ਦੀ ਲੋੜ ਹੈ। ਇੱਕ ਤਾਂ ਮਤਲਬ ਜਿਹੜਾ ਇੰਨੀ ਕਾਹਲੀ ਦੇ ਵਿੱਚ ਅਮਰੀਕਨ ਫੌਜ ਦਾ ਜਹਾਜ਼ ਵਰਤਿਆ ਗਿਆ, ਉਹਨੂੰ ਇੱਥੇ ਲਿਆਂਦਾ ਗਿਆ, ਉਹ ਜਿਸ ਢੰਗ ਨਾਲ ਇੰਨੀ ਲੰਮੀ ਫਲਾਈਟ ਦੇ ਵਿੱਚ, ਮੇਰਾ ਖਿਆਲ ਜਿੱਥੋਂ ਚੱਲੇ ਉੱਥੋਂ ਘੱਟੋ ਘੱਟ ਵੀ ਜੇ ਸਿੱਧੇ ਵੀ ਆਏ ਹੋਣਗੇ, ਰਸਤੇ 'ਚ ਥੋੜਾ ਤੇਲ ਵੀ ਲਿਆਊ, ਤੇ ਅਠਾਰਾਂ ਘੰਟੇ ਤੋਂ ਘੱਟ ਕਿਤੇ ਫਲਾਈਟ ਨਹੀਂ ਆਉਂਦੀ ਅਮਰੀਕਾ ਦੇ ਕਿਸੇ ਕੋਨੇ ਦੇ ਵਿੱਚੋਂ। ਅਠਾਰਾਂ ਘੰਟੇ ਦੀ ਲਗਾਤਾਰ ਫਲਾਈਟ ਦੇ ਲਈ ਜਹਾਜ਼ ਉਹ ਯੂਜ਼ ਕੀਤਾ ਗਿਆ ਜਿਹੜਾ ਯਾਤਰੀ ਜਹਾਜ਼ ਨਹੀਂ ਸੀਗਾ, ਜਿਹੜਾ ਫੌਜ ਦਾ ਜਹਾਜ਼ ਸੀਗਾ, ਜਿਹਦੇ 'ਚ ਬੰਦਾ ਸੀਟ ਤੇ, ਉਹ 'ਚ ਕੋਈ ਸੀਟਾਂ ਸੂਟਾਂ ਨਹੀਂ ਹੁੰਦੀਆਂ, ਕੁਛ ਨਹੀਂ ਹੁੰਦੀਆਂ, ਥੱਲੇ ਹੀ ਫੱਟੇ ਲੱਗੇ ਹੁੰਦੇ ਆ, ਉਹਦੇ ਤੇ ਉਹਨਾਂ ਨੂੰ ਬਹਾ ਕੇ ਲੈਣ ਦਾ। ਇਹ ਇੱਕ ਬਹੁਤ, ਮੈਂ ਸਮਝਦਾ ਕਿ ਜਿੱਦਾਂ ਉਹਨਾਂ ਨੂੰ ਲਿਆਂਦਾ ਗਿਆ ਜਹਾਜ਼ ਦੇ ਅੰਦਰ, ਕਿਉਂਕਿ ਜਦੋਂ ਉਹ ਬਾਹਰ ਆਏ ਉਦੋਂ ਤੋਂ ਉਹਨਾਂ ਦੀਆਂ ਬੇੜੀਆਂ ਵਗੈਰਾ ਲੱਥੀਆਂ ਸੀ, ਪਰ ਜਦੋਂ ਮੁੰਡੇ ਵਿਚਾਰੇ ਉੱਥੋਂ ਬਾਹਰ ਆਏ ਕੱਲ, ਉਹਨਾਂ ਨੇ ਬਾਹਰ ਆ ਕੇ ਵੱਖ-ਵੱਖ ਥਾਵਾਂ ਤੇ ਜਾ ਕੇ ਆਪਣੇ ਘਰਾਂ 'ਚ ਦੱਸਿਆ ਕਿ ਸਾਨੂੰ ਇਦਾਂ ਇਦਾਂ ਲਿਆਂਦਾ ਗਿਆ। ਇੱਕ ਤਾਂ ਇਹ ਬਹੁਤ ਕਰੂਰ ਕਿਸਮ ਦੀ ਜਿਹੜੀ ਇਹ ਘਟਨਾ, ਮਤਲਬ ਇਹਨੂੰ ਇਸ ਹਿਸਾਬ ਨਾਲ ਸਰ ਉਹਨਾਂ ਨੂੰ ਅਪਰਾਧੀ ਮੰਨ ਲਿਆ ਗਿਆ, ਜਦੋਂ ਕਿ ਉਹ ਅਪਰਾਧੀ ਨਹੀਂ। ਮੈਂ ਉਹਨਾਂ ਨੂੰ ਅਪਰਾਧੀ ਨਹੀਂ ਮੰਨਦਾ।
ਉਹਨਾਂ ਦੇ ਨਾਲ ਜਿਹੜਾ ਵਤੀਰਾ ਕੀਤਾ ਗਿਆ, ਉਹ ਬਹੁਤ ਨੀਵੇਂ ਲੈਵਲ ਦਾ ਕੀਤਾ ਗਿਆ। ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ। ਇਹ ਤੁਸੀਂ ਮੇਰੀ ਗੱਲ ਫਿਰ ਨੋਟ ਕਰਿਓ, ਉਹ ਅਪਰਾਧੀ ਨਹੀਂ ਗੇ, ਉਹ ਅਪਰਾਧ ਦਾ ਸ਼ਿਕਾਰ ਹੋ ਗਏ ਕਿ ਜਿਹੜਾ ਇਹ ਸਾਰਾ ਸਿਸਟਮ ਆ, ਉਹਨਾਂ ਨੇ ਕੱਲ ਮੈਨੂੰ ਦੱਸਿਆ ਕਿ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਇਆ ਦਿੱਤਾ। ਉਹਨਾਂ ਨੂੰ ਕਿਹਾ ਗਿਆ ਸੀ ਕਿ ਉਹਨਾਂ ਦੇ ਵੀਜ਼ੇ ਜਿਹੜੇ ਆ ਉਹ ਸਿੱਧੇ ਆ, ਉਹ ਸਿੱਧਾ ਅਮਰੀਕਾ 'ਚ ਜਾ ਕੇ ਉਤਰਨਗੇ, ਕੋਈ ਗੈਰ ਕਾਨੂੰਨੀ ਮਤਲਬ ਵੀਜ਼ਾ ਨਹੀਂ ਹੈ। ਉਹਨਾਂ ਵਿਚਾਰਿਆਂ ਨੇ ਪੈਸੇ ਵੀ ਤਾਂ ਇੰਨੇ ਦਿੱਤੇ। ਉਹਨਾਂ ਨਾਲ ਇਹ ਇੱਕ ਅਪਰਾਧਿਕ ਕਾਰਵਾਈ ਹੋਈ ਕਿ ਉਹਨਾਂ ਨੂੰ ਅਸਲੀ ਵੀਜ਼ੇ ਦੇ ਪੈਸੇ ਲੈ ਕੇ ਜਾਅਲੀ ਵੀਜ਼ਿਆਂ ਦੇ ਉੱਤੇ ਉਹਨਾਂ ਨੂੰ ਉੱਥੇ ਭੇਜ ਕੇ ਜਿਹੜਾ ਮੈਕਸੀਕੋ ਵਰਗੇ ਥਾਵਾਂ ਤੇ ਜਾਂ ਹੋਰ ਥਾਵਾਂ ਤੋਂ ਜਿੱਥੇ ਉਹਨਾਂ ਨੂੰ ਮੁੜ ਕੇ ਬਾਰਡਰ ਜਿਹੜਾ ਟਪਾਇਆ ਗਿਆ। ਇੱਕ ਤਾਂ ਮਤਲਬ ਇਹ ਇਹ ਗੱਲ ਜਿਹੜੀ ਆ ਮੈਂ ਕਹਿਣੀ ਚਾਹੁੰਦਾ ਕਿ ਉਹ ਵਿਚਾਰੇ ਜਿਸ ਢੰਗ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ, ਜਿਸ ਢੰਗ ਨਾਲ ਵਤੀਰਾ ਕੀਤਾ ਗਿਆ, ਉਹ ਸਰ ਅਪਰਾਧੀ ਨਹੀਂ ਸੀਗੇ। ਤੇ ਮਨੁੱਖੀ ਅਧਿਕਾਰਾਂ ਦੀ ਇੱਕ ਇੱਕ ਹੋਰ ਉਲੰਘਣਾ ਇਦਾਂ ਲਿਆਉਣਾ ਜਿਹੜਾ ਮੈਂ ਸਮਝਦਾ ਕਿ ਬਹੁਤ ਹੀ ਮਾੜਾ ਇਹ ਮਤਲਬ ਜਿਹੜਾ ਉਹਨਾਂ ਨੇ ਕੀਤਾ ਕਿ ਉਹਨਾਂ ਨੇ ਕੋਈ ਸਰ ਉਹ ਕੋਈ ਟੈਰਰਿਸਟ ਥੋੜੇ ਵਿਚਾਰੇ, ਉਹ ਤੇ ਰੋਟੀ ਰੋਜੀ ਕਮਾਉਣ ਗਏ, ਉਹ ਤੇ ਰੋਟੀ ਰੋਜੀ ਲਈ ਵਿਚਾਰੇ ਗਏ, ਏਜੰਟਾਂ ਨੂੰ ਪੈਸੇ ਦੇ ਕੇ ਗਏ, ਆਪਣੇ ਚਾਲੀ ਚਾਲੀ ਪੰਤਾਲੀ ਪੰਤਾਲੀ ਲੱਖ ਰੁਪਈਆ ਦੇ ਕੇ ਗਏ, ਆਪਣੇ ਪਰਿਵਾਰ ਪਾਲਣ ਵਾਸਤੇ ਗਏ ਸੀਗੇ, ਅਪਰਾਧ ਕਰਨ ਵਾਸਤੇ ਨਹੀਂ ਗਏ। ਪਰ ਉਹਨਾਂ ਨਾਲ ਉਹਨਾਂ ਦੇ ਨਾਲ ਵਿਵਹਾਰ ਜਿਹੜਾ ਅਪਰਾਧੀਆਂ ਵਾਲਾ ਕੀਤਾ ਗਿਆ। ਦੂਜਾ ਜਿਹੜਾ ਸਮਝਣ ਦੀ ਲੋੜ ਹੈ, ਜਿਹੜਾ ਉਹਨਾਂ ਕੋਲੋਂ ਕੱਲ ਅਸੀਂ ਸਮਝਿਆ, ਬਹੁਤ ਸਾਰੇ ਬੱਚਿਆਂ ਨੇ ਦੱਸਿਆ ਕਿ ਜਿਹੜੇ ਏਜੰਟ ਉਹ ਦੁਬਈ ਦੇ ਵਿੱਚ ਸੀਗੇ, ਜਿਨ੍ਹਾਂ ਨੇ ਸਾਡੇ ਨਾਲ ਗੱਲ ਕਰਕੇ ਸਾਨੂੰ ਨੇ ਭੇਜਿਆ। ਕੁਝ ਇੰਡੀਆ ਦੇ ਵੀ ਦੱਸੇ ਉਹਨਾਂ ਨੇ, ਦੁਬਈ ਦੇ ਇੱਕ ਮੁੰਡਾ ਲੰਡਨ ਦਾ ਦੱਸ ਰਿਹਾ, ਇੱਕ ਮੁੰਡਾ ਕਹਿ ਰਿਹਾ ਮੇਰੀ ਦੁਬਈ 'ਚ ਗੱਲ ਹੋਈ ਦੁਬਈ ਦੇ ਏਜੰਟ ਨੇ। ਉਦੋਂ ਉਹ ਉੱਥੋਂ ਚੜੇ, ਕੋਈ ਬੰਬਿਓਂ, ਕੋਈ ਦਿੱਲੀਓਂ, ਕੋਈ ਕਿਤੋਂ ਚੜ੍ਹ ਕੇ ਉੱਥੇ ਜਾ ਕੇ ਉੱਥੋਂ ਅੱਗੇ ਗਏ। ਇੱਕ ਤੇ ਜਿਹੜਾ ਇਹ ਮਨੁੱਖੀ ਤਸਕਰੀ, ਤੁਸੀਂ ਨੋਟ ਕਰਿਓ ਜਿਹੜਾ ਮੈਂ ਸ਼ਬਦ ਬੋਲ ਰਿਹਾ, ਜਿਹੜਾ ਇਹ ਮਨੁੱਖੀ ਤਸਕਰੀ ਦਾ ਧੰਦਾ ਹੁੰਦਾ, ਇਹ ਇੱਕ ਇੰਟਰਨੈਸ਼ਨਲ ਨੈਟਵਰਕ ਹੈ। ਇਹਦੇ ਵਿੱਚ ਦੁਬਈ ਤੋਂ ਲੈ ਕੇ ਬੰਬੇ, ਦਿੱਲੀ, ਪੰਜਾਬ ਦੇ ਕੁਝ ਹਿੱਸਿਆਂ ਤੋਂ ਲੈ ਕੇ ਲੰਡਨ, ਨਿਊਯਾਰਕ ਤੱਕ ਇਹਦੀਆਂ ਜੜ੍ਹਾਂ ਨੇ। ਪੂਰੇ ਵਰਲਡ ਵਾਈਡ ਦੇ ਵਿੱਚ ਚੱਲਦਾ ਜਿਹੜਾ ਇਹ ਇਹ ਜਿਹੜਾ ਗੈਂਗ ਆ, ਜਿਹੜਾ ਇਹ ਇਮੀਗ੍ਰੇਸ਼ਨ ਦਾ ਕੰਮ ਕਰਦੇ ਆ, ਇਹ ਜਿਹੜਾ ਮਨੁੱਖੀ ਤਸਕਰੀ ਦਾ ਕੰਮ ਹੈ, ਇਹ ਕੋਈ ਐ ਨਹੀਂ ਹੈ, ਪੂਰੇ ਵਰਲਡ ਦਾ ਇੱਕ ਨੈਟਵਰਕ ਆ। ਔਰ ਇਹ ਵੀ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਤੁਸੀਂ ਨੋਟ ਰੱਖਿਓ, ਜਿੰਨੇ ਬੰਦਿਆਂ ਨੂੰ ਮੈਂ ਕੱਲ ਪੁੱਛਿਆ ਔਰ ਮੈਨੂੰ ਹੋਰ ਵੀ ਬਹੁਤ ਬੰਦਿਆਂ ਨੇ ਦੱਸਿਆ ਕਿ ਇਹ ਬੰਦੇ ਸਾਰੇ ਹੀ ਜਾਂ ਤਾਂ ਦਿੱਲੀ ਤੋਂ ਚੜ੍ਹਦੇ ਜਾ ਕੇ, ਜਾਂ ਇਹ ਬੰਬੇ ਵਰਗੇ ਸ਼ਹਿਰ ਤੋਂ ਚੜ੍ਹਦੇ ਆ, ਵੱਡਿਆਂ ਸ਼ਹਿਰਾਂ ਤੋਂ, ਕਲਕੱਤੇ ਵਰਗੇ ਸ਼ਹਿਰਾਂ ਤੋਂ ਚੜ੍ਹਦੇ ਆ। ਪੰਜਾਬ ਦੇ ਕਿਸੇ ਏਅਰਪੋਰਟ ਨੂੰ ਉਹਨਾਂ ਨੇ ਯੂਜ਼ ਨਹੀਂ ਕੀਤਾ ਕਿਤੇ, ਕਦੀ ਇੱਥੋਂ ਚੜ੍ਹੇ ਨਹੀਂ ਉਹ। ਇੱਥੋਂ ਚੜ੍ਹਦੇ ਆ ਤਾਂ ਉਸੇ ਵੇਲੇ ਪਤਾ ਲੱਗ ਜਾਂਦਾ। ਇਹਦਾ ਮਤਲਬ ਕਿ ਉਹ ਜਿਹੜਾ ਨੈਟਵਰਕ ਆ, ਉਹਨਾਂ ਦੇ ਇਮੀਗ੍ਰੇਸ਼ਨ ਤੱਕ ਵੀ ਲਿੰਕ ਨੇ, ਔਰ ਇਮੀਗ੍ਰੇਸ਼ਨ ਦੇ ਬੰਦੇ ਵੀ ਜਿਹੜੇ ਉਹ ਉਹਨਾਂ ਨਾਲ ਰਲੇ ਆ, ਉਹਨਾਂ ਨੂੰ ਪਤਾ ਹੁੰਦਾ ਕਿ ਅੱਜ ਆ ਬੰਦਾ ਆ ਰਿਹਾ ਤੇ ਇਹਨੂੰ ਚੜਾਉਣਾ। ਇਸ ਕਰਕੇ ਇਹਦੀ ਜਾਂਚ ਮੋਦੀ ਸਰਕਾਰ ਨੂੰ, ਕੌਣ ਨੇ ਲੋਕ ਜਿਨ੍ਹਾਂ ਦੇ ਜਾਲ 'ਚ ਫਸ ਕੇ ਲੋਕ ਬਾਹਰ ਚਲੇ ਗਏ। ਇਹ ਇਹ ਜਿਹੜਾ ਬਹੁਤ ਜ਼ਰੂਰੀ ਸਵਾਲ ਹੈ ਕਿ ਜਿਨ੍ਹਾਂ ਨੇ ਇਹਨਾਂ ਨੂੰ ਸੁਪਨੇ ਦਿਖਾਤੇ ਕਿ ਪੰਤਾਲੀ ਲੱਖ ਰੁਪਈਆ ਦਿਓ ਜੀ, ਚਾਲੀ ਲੱਖ ਰੁਪਈਆ ਦਿਓ। ਔਰ ਇੱਕ ਕੇਸ ਤੇ ਹਰਿਆਣੇ ਵਾਲਾ ਇਹ ਸੀਗਾ ਕਿ ਸ਼ਾਇਦ ਦੋ ਮੁੰਡਿਆਂ ਨੇ ਢਾਈ ਕਰੋੜ ਸ਼ਾਇਦ ਕਹਿ ਰਹੇ ਸੀ ਉਹ ਮੁੰਡੇ ਕਿ ਢਾਈ ਕਰੋੜ ਰੁਪਈਆ ਵੀ ਦਿੱਤਾ। ਦੇਖੋ ਤੁਸੀਂ ਕਿੰਨਾ ਪੈਸਾ ਜਿਹੜਾ ਇਹ ਟਰੈਵਲ ਏਜੰਟ ਜਿਹੜਾ ਲੁੱਟ ਲੁੱਟ ਕੇ ਲੈ ਗਏ। ਸੋ ਦੂਜਾ ਮਤਲਬ ਮੈਂ ਇਹ ਕਹਿਣਾ ਚਾਹੁੰਦਾ, ਤੀਜਾ ਜਿਹੜਾ ਮੈਨੂੰ ਕੱਲ ਫੀਲ ਹੋਇਆ ਤੇ ਕੱਲ ਵੀ ਬਹੁਤ ਮੈਨੂੰ ਫੀਲ ਹੋਇਆ ਕਿ ਯਾਰ ਤੁਸੀਂ ਇੱਕ ਪੋਲਿਟਿਕਸ ਦੇ ਅਧੀਨ ਤੁਸੀਂ ਪੋਲਿਟਿਕਸ ਕਰਦੇ ਹੋ, ਭਾਰਤੀ ਜਨਤਾ ਪਾਰਟੀ ਵਾਲਿਆਂ ਨੇ, ਕੇਂਦਰ ਸਰਕਾਰ ਨੇ ਮਤਲਬ ਪੋਲਿਟਿਕਸ ਕਰਕੇ ਜਿਹੜਾ ਜਹਾਜ਼ ਦਿੱਲੀ ਜਾਂ ਬੰਬੇ 'ਚ ਉਤਰਨਾ ਚਾਹੀਦਾ ਸੀਗਾ ਉਹਨੂੰ ਜਾਣਬੁੱਝ ਕੇ ਅੰਮ੍ਰਿਤਸਰ ਦੇ ਵਿੱਚ ਉਤਾਰਿਆ ਗਿਆ ਕਿ ਪੰਜਾਬ 'ਚ ਇਹ ਅਸਰ ਛੱਡਿਆ ਜਾਵੇ ਕਿ ਪੰਜਾਬ ਦੇ ਬੰਦੇ ਹੀ ਮਤਲਬ ਜਿਹੜੇ ਉਹ ਇਸ ਰਸਤੇ ਪਏ ਆ। ਪਰ ਕੱਲ ਜਿਹੜੇ ਬੰਦੇ ਆਏ ਉਹਦੇ 'ਚ ਤੇਤੀ ਬੰਦੇ ਤੇ ਮੋਦੀ ਸਾਹਿਬ ਦੀ ਸਟੇਟ ਦੇ ਸੀਗੇ, ਗੁਜਰਾਤ ਦੇ ਆਪਣੇ, ਜਿੱਥੋਂ ਅਮਿਤ ਸ਼ਾਹ ਹਿੰਦੁਸਤਾਨ ਦਾ ਹੋਮ ਮਿਨਿਸਟਰ ਹੈ ਤੇ ਜਿੱਥੇ ਪ੍ਰਧਾਨ ਮੰਤਰੀ ਜੀ ਨੇ, ਹਰਿਆਣੇ ਦੇ, ਯੂਪੀ ਦੇ ਸੀਗੇ ਇੱਕ ਦੋ ਮੁੰਡੇ, ਮਹਾਰਾਸ਼ਟਰ ਦੇ ਸੀ, ਏਦਾਂ ਵੱਖ-ਵੱਖ ਸਟੇਟਾਂ ਦੇ ਸੀਗੇ, ਪਰ ਉਤਾਰਿਆ ਜਾਣਬੁੱਝ ਕੇ ਅੰਮ੍ਰਿਤਸਰ ਗਿਆ। ਕੁਝ ਲੋਕਾਂ ਨੇ ਕਿਹਾ ਜੀ ਕਿ ਮਤਲਬ ਮੈਂ ਅੱਜ ਪੜ੍ਹਦਾ ਸੀਗਾ, ਕੁਝ ਲੋਕਾਂ ਨੇ ਇਹਨੂੰ ਕਿਹਾ ਜੀ ਕਿ ਬਦਨਾਮੀ ਮਤਲਬ ਦੇ ਡਰੋਂ ਜਿਹੜਾ ਉਹਨਾਂ ਨੇ ਇੱਥੇ ਜਹਾਜ਼ ਉਤਾਰਤਾ ਕਿ ਦੇਸ਼ ਦਿੱਲੀ 'ਚ ਉਤਾਰਾਂਗੇ ਤਾਂ ਸਾਡੀ ਬਦਨਾਮੀ ਹੋਊਗੀ। ਪਰ ਮੈਂ ਸਮਝਦਾ ਕਿ ਕੋਈ ਚੱਕਰ ਨਹੀਂ, ਸਾਰੋ ਅੰਮ੍ਰਿਤਸਰ ਉਤਰੇ। ਅੰਮ੍ਰਿਤਸਰ ਸ਼ਹਿਰ ਸ਼ਹਿਰ ਜਿਹੜਾ ਉਹ ਪਵਿੱਤਰ ਸ਼ਹਿਰ ਹੈ, ਗੁਰੂ ਰਾਮਦਾਸ ਦੀ ਨਗਰੀ ਹੈ। ਆਏ ਵੀ ਹੈ ਤੇ ਕੋਈ ਗੱਲ ਨਹੀਂ ਸਰ, ਇਕੱਲੇ ਪੰਜਾਬ ਦੇ ਨਹੀਂ, ਜੇ ਸਾਰੇ ਦੇਸ਼ ਦੇ ਬੱਚੇ ਵੀ ਅੰਮ੍ਰਿਤਸਰ ਦੀ ਧਰਤੀ ਦੇ ਉੱਤਰ ਆਏ ਤਾਂ ਮੈਨੂੰ ਤੇ ਕੋਈ ਇਹਦੇ ਚ ਲੱਗਾ ਨਹੀਂ ਗੱਲ ਕਿ ਕੋਈ ਕੋਈ ਉਹ ਐਦਾਂ ਦੀ ਕੋਈ ਗੱਲ ਹੈ। ਸਾਰੇ ਭਾਰਤੀ ਸਾਡੇ ਆ, ਸਾਰੇ ਭਾਰਤ ਵਾਲੇ ਸਾਡੇ ਆ, ਯਾਰ ਸਾਡੇ ਬੱਚੇ ਆ, ਉਹ ਸਾਡੇ ਹੀ ਪਰਿਵਾਰ ਨੇ, ਬਾਹਰ ਵੀ ਜਿਹੜੇ ਇੰਡੀਆ ਦੇ ਵਿੱਚ ਰਹਿੰਦੇ ਆ। ਇਸ ਕਰਕੇ ਮੈਂ ਸਮਝਦਾ ਕਿ ਉਹ ਇੱਥੇ ਆਏ, ਅਸੀਂ ਕਰਮਾਂ ਵਾਲੇ ਹਾਂ ਕਿ ਸਾਡੀ ਧਰਤੀ ਤੇ ਆ ਕੇ ਉਤਰੇ। ਸਾਡੇ ਲੋਕਲ ਬਿਊਰੋਕ੍ਰੇਸੀ ਨੇ ਉਹਨਾਂ ਦੀ ਸੇਵਾ ਕੀਤੀ, ਚਾਹ ਪਾਣੀ ਪਿਆਇਆ, ਰੋਟੀ ਪਾਣੀ ਹਰ ਤਰ੍ਹਾਂ ਦਾ ਉਹਨਾਂ ਨੂੰ ਵਿਚਾਰਿਆਂ ਨੂੰ ਅਹਿਸਾਸ ਹੋਇਆ ਕਿ ਅਸੀਂ ਆਪਣੀ ਧਰਤੀ ਤੇ ਆ ਗਏ। ਉਦੋਂ ਸਾਰੇ ਖੁਸ਼ ਸੀਗੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਅੰਮ੍ਰਿਤਸਰ ਆ ਗਏ। ਅੰਮ੍ਰਿਤਸਰ ਦੀ ਧਰਤੀ ਸਾਰੇ ਇੱਦਾਂ ਦੀ ਹੈ, ਇਹ ਅੱਗੇ ਵੀ ਇੱਦਾਂ ਕਰਨਗੇ।
ਇਹ ਮੈਨੂੰ ਪਤਾ ਇਹ ਕਰਨਗੇ ਬੀਜੇਪੀ ਵਾਲੇ, ਸੈਂਟਰ ਵਾਲੇ ਇਦਾਂ ਦੇ ਡਰਾਮੇ ਕਰਨਗੇ ਕਿ ਲੈ ਜਾਓ ਜੀ ਉੱਥੇ ਅੰਮ੍ਰਿਤਸਰ ਲੈ ਜਾਓ। ਆਉਣ ਤੋਂ ਕੋਈ ਗੱਲ ਨਹੀਂ, ਕੋਈ ਆਵੇ। ਅੰਮ੍ਰਿਤਸਰ ਸਭ ਪਵਿੱਤਰ ਧਰਤੀ ਹੈ ਗੁਰੂ ਰਾਮਦਾਸ ਦੀ। ਅੰਮ੍ਰਿਤਸਰ ਦੇ ਵਿੱਚ ਦੁਰਗਿਆਣਾ ਮੰਦਿਰ ਹੈ, ਗੁਰੂ ਰਾਮਦਾਸ ਜੀ ਦਾ ਘਰ ਹੈ, ਬਾਲਮੀਕ ਭਗਵਾਨ ਬਾਲਮੀਕ ਜੀ ਦਾ ਘਰ ਹੈ। ਇਹ ਸਭ ਦਾ ਸਾਂਝਾ ਘਰ ਹੈ, ਸਭ ਦਾ ਸਾਂਝਾ ਸ਼ਹਿਰ ਹੈ। ਅਸੀਂ ਨਹੀਂ ਡਰਦੇ। ਅਸੀਂ ਕਿਉਂ ਡਰੀਏ ਯਾਰ? ਕਿਹੜੀ ਗੱਲ ਤੋਂ ਡਰੀਏ ਅਸੀਂ? ਸਾਡੇ ਬੰਦੇ ਕੋਈ ਇਹ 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 ਕੋਈ ਕ੍ਰਿਮੀਨਲ ਥੋੜੇ ਸੀਗੇ। ਇਹ ਰੋਟੀ ਰੋਜੀ ਲਈ ਬਾਹਰ ਗਏ ਵਿਚਾਰਿਆਂ ਦੇ, ਨਹੀਂ ਉਹਨਾਂ ਦੇ ਕਰਮਾਂ 'ਚ ਹੋਇਆ ਤੇ ਉਹ ਆ ਗਏ। ਸੋ ਮੈਂ ਕੱਲ ਵੀ ਇਹ ਗੱਲ ਕਹੀ ਸੀ, ਅੱਜ ਫੇਰ ਕਹਿ ਰਿਹਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪਿਛਲੇ ਕਈ ਸਾਲਾਂ ਤੋਂ ਕਹਿੰਦੇ ਰਹੇ ਆ ਕਿ ਟਰੰਪ ਸਾਹਿਬ ਮੇਰੇ ਬਹੁਤ ਪਿਆਰੇ ਦੋਸਤ ਨੇ, ਟਰੰਪ ਸਾਹਿਬ ਤੇ ਮੈਨੂੰ ਬਹੁਤ ਮਾਣ ਹੈ, ਔਰ ਮੈਂ ਵੱਲੋਂ ਉਹਨਾਂ ਨੂੰ ਕਹੂੰਗਾ ਕਿ ਮੋਦੀ ਸਾਹਿਬ, ਇਹ ਭਾਰਤ ਦੇ ਬੱਚੇ ਸਾਡੇ ਬੱਚੇ ਆ, ਤੁਹਾਡੇ ਬੱਚੇ ਆ, ਇਸ ਦੇਸ਼ ਦੇ ਬੱਚੇ ਆ। ਇਹ ਰੋਟੀ ਰੋਜੀ ਲਈ ਬਾਹਰ ਗਏ ਸਰ, ਇਹ ਕੋਈ ਜੰਗ ਲੜਨ ਨਹੀਂ ਬਾਹਰ ਗਏ, ਤੇ ਤੁਹਾਨੂੰ ਇਹਨਾਂ ਦੀ ਢਾਲ ਬਣਨਾ ਚਾਹੀਦਾ ਔਰ ਟਰੰਪ ਜੀ ਨੂੰ ਕਹਿਣਾ ਚਾਹੀਦਾ ਕਿ ਅੱਗੇ ਤੋਂ ਪਹਿਲੀ ਗੱਲ ਕਿ ਜਿਹੜੇ ਸਾਡੇ ਬੱਚੇ ਜੇ ਉਹਨਾਂ ਨੇ ਡਿਪੋਰਟ ਕਰਦੇ ਵੀ ਆ, ਉਹ ਸਾਡੇ ਬੱਚੇ ਸਾਡੀਆਂ ਉੱਥੇ ਐਮਬੈਸੀਆਂ ਨੇ, ਸਾਡੇ ਉੱਥੇ ਅੰਬੈਸਡਰ ਬੈਠੇ ਆ, ਸਾਡੇ ਜਿਹੜੇ ਕੂਟਨੀਤਿਕ ਅਫਸਰ ਬੈਠੇ ਆ, ਸਾਡੀਆਂ ਅਮਰੀਕਾ ਦੇ ਵਿੱਚ ਹੀ ਪੰਜ ਸੱਤ ਐਮਬੈਸੀਆਂ। ਸਾਡੇ ਬੰਦਿਆਂ ਨੂੰ, ਸਾਡੇ ਮੁੰਡਿਆਂ ਨੂੰ, ਸਾਡੇ ਭਾਵੇਂ ਉਹ ਗੁਜਰਾਤ ਦੇ ਆ, ਭਾਵੇਂ ਮਹਾਰਾਸ਼ਟਰ ਦੇ, ਕਿਤੇ ਦੇ ਵੀ, ਉਹਨਾਂ ਨੂੰ ਉਹ ਸਾਡੀਆਂ ਐਮਬੈਸੀਆਂ ਦੇ ਹਵਾਲੇ ਕਰਨ, ਸਾਡੀਆਂ ਐਮਬੈਸੀਆਂ ਅੱਗੋਂ ਪ੍ਰਬੰਧ ਕਰਨ ਕਿ ਉਹਨਾਂ ਨੂੰ ਇੰਡੀਆ ਕਿੱਦਾਂ ਭੇਜਣਾ। ਉਹਨਾਂ ਨੂੰ ਕੋਈ ਅਧਿਕਾਰ ਨਹੀਂ ਕਿ ਆਪਣੇ ਜਹਾਜ਼ਾਂ ਤੇ ਲੱਦ ਕੇ ਤੇ ਉਹ ਟੈਰਰ ਕ੍ਰੀਏਟ ਕਰਦੇ ਫਿਰਦੇ ਆ। ਐਮਬੈਸੀਆਂ ਕਰ ਲਈ ਆ। ਮੋਦੀ ਜੀ ਨੂੰ ਮੇਰੀ ਬੇਨਤੀ ਹੈ ਕਿ ਆਪਣੀਆਂ ਜਿਹੜੀਆਂ ਐਮਬੈਸੀਆਂ, ਸਾਡਾ ਵਿਦੇਸ਼ ਮੰਤਰਾਲਾ ਇੰਨਾ ਖਿਲ ਰਿਹਾ, ਉਹ ਸਭ ਉੱਥੇ ਦੇਣ ਬੰਦਿਆਂ ਨੂੰ। ਕਿਉਂ ਨਹੀਂ ਦਿੰਦੇ? ਸਾਡੇ ਬੰਦਿਆਂ ਦੇ ਸਾਡੇ ਅੰਬੈਸਡਰ ਬੈਠੇ ਉੱਥੇ, ਸਾਡੇ ਕੌਂਸਲਰ ਜਨਰਲ ਬੈਠੇ ਆ ਸਾਨ ਫਰਾਂਸਿਸਕੋ ਦੇ ਵਿੱਚ, ਨਿਊਯਾਰਕ ਦੇ ਵਿੱਚ, ਸ਼ਿਕਾਗੋ ਦੇ ਵਿੱਚ, ਐਲਏ ਦੇ ਵਿੱਚ, ਸਿਆਟਲ ਦੇ ਵਿੱਚ। ਸਾਡੇ ਬੰਦੇ ਦੇ ਅੱਗੇ ਤੋਂ ਅਮਰੀਕਾ ਨੇ ਭੇਜਣੇ ਆ, ਸਾਡੀਆਂ ਸਰ ਐਮਬੈਸੀਆਂ ਨੂੰ ਦੇਣ, ਸਾਡੇ ਐਮਬੈਸੀਆਂ ਦੇ ਅਧਿਕਾਰੀ ਉਹਨਾਂ ਦੀ ਇੰਡੀਆ ਵਾਪਸੀ ਦਾ ਪ੍ਰਬੰਧ ਕਰਨ। ਐਦਾਂ ਨਾ ਲਿਆਂਦਾ ਜਾਵੇ ਜਿੱਦਾਂ ਐਰਕਾ ਲਿਆਂਦਾ ਜਾਵੇ। ਇਹ ਬਹੁਤ ਜਿਹੜਾ ਮਤਲਬ ਮਨੁੱਖੀ ਮਤਲਬ ਜਿਹੜਾ ਉਹ ਅਧਿਕਾਰਾਂ ਦਾ ਘਾਣ ਹੋਇਆ। ਇਸ ਕਰਕੇ ਮਤਲਬ ਜਦੋਂ ਵੀ ਲਿਆਉਣੇ ਅੱਗੋਂ, ਜਦੋਂ ਵੀ ਸਾਡਾ ਕੋਈ ਬੰਦਾ ਡਿਪੋਰਟ ਕਰਨਾ, ਉਹਨਾਂ ਨੂੰ ਲੱਗਦਾ ਕਿ ਬੰਦਾ ਅਸੀਂ ਵਾਪਸ ਭੇਜਣਾ ਗੈਰ ਕਾਨੂੰਨੀ ਆ, ਉਹ ਸਾਡੀ ਐਮਬੈਸੀ ਨੂੰ ਦੇਣ, ਸਾਡੇ ਅੰਬੈਸਡਰ ਨੂੰ ਦੇਣ, ਸਾਡੇ ਉੱਥੇ ਜਿਹੜਾ ਅਫਸਰ ਨੇ ਉਹਨਾਂ ਨੂੰ ਦੇਣ। ਇਹ ਮੈਂ ਇੱਕ ਬੇਨਤੀ।